ਜਿਹੜਾ ਬਾਈ ਇਹ ਚਰਖਾ ਹੈ, ਇਹ ਭੈਣਾਂ ਨੂੰ ਬਿਲਕੁਲ ਫਰੀ ਗਿਫਟ ਕਰਨਾ ਹੈ। ਸੁਣੋ, ਗਿਫਟ ਨਾਲ ਇੱਕ ਹੋਰ ਗਿਫਟ ਫਰੀ ਹੈ। ਇਹ ਫਰਨੀਚਰ ਜਿਹੜਾ ਸਾਰਾ ਫਰਨੀਚਰ ਹੈ, ਟੋਟਲ ਆਪਣਾ ਬਣਿਆ ਸੀ ਢਾਈ ਲੱਖ ਦਾ, ਤੇ ਬਾਈਆਂ ਨੇ ਇਹਦਾ ਹੁਣ ਬਿੱਲ ਬਣਾਇਆ ਆਪਾਂ ਨੂੰ ਦੋ ਲੱਖ ਦਾ। ਆਫਰ ਲਾਤਾ ਬਾਈਆਂ ਨੇ ਆਪਣੇ ਕਰਕੇ, ਦੋ ਲੱਖ ਦਾ ਦਊਂਗੇ ਜੀ?
ਜੀ, ਦੇ ਦਾਂਗੇ ਵੀਰੇ, ਕੋਈ ਗੱਲ ਨਹੀਂ।
ਸਮਾਨ ਕਿਹੜਾ ਕਿਹੜਾ ਹੋਊਗਾ ਸੀ ਬਾਈ ਇਹਦੇ ਵਿੱਚ?
ਇਹਦੇ ਵਿੱਚ ਇੱਕ ਬੈੱਡ ਮਿਲ ਜੇਗਾ, ਗੱਦਾ ਹੋਏਗਾ ਨਾਲ, ਇਹ ਵੱਡੀ ਅਲਮਾਰੀ ਹੋਏਗੀ ਜੀ, ਛੇ ਬਾਏ ਸੱਤ ਦੀ ਅਲਮਾਰੀ ਹੋਏਗੀ, ਇੱਕ ਡਰੈਸਿੰਗ ਟੇਬਲ ਹੋਏਗਾ, ਇੱਕ ਆ ਟੀਵੀ ਕੰਸੋਲ ਆ ਜਾਏਗਾ ਵੀਰੇ।
ਹਾਂਜੀ ਹਾਂਜੀ। ਵੱਡੀ ਅਲਮਾਰੀ। ਹਾਂਜੀ। ਹੂੰ। ਇਹਦਾ ਨਾਲ ਗਿਫਟ ਗਿਫਟ ਆ ਜੀ।
ਇਹ ਨਾਲ ਵੀਰੇ ਗਿਫਟ ਦੇ ਦਾਂਗੇ ਜੇ ਤੁਸੀਂ ਕਿਹਾ ਤਾਂ ਜੀ।
ਹਾਂਜੀ। ਤੇ ਇਹ ਬਾਈ ਸਾਰਾ ਪਿੱਤਲ ਦੀ ਆ ਨਾ?
ਜੀ, ਇਹ ਸਾਰਾ ਵੀਰੇ ਪਿਓਰ ਪਿੱਤਲ ਲੱਗਿਆ ਹੋਇਆ, ਸਾਰੀ ਟਾਲੀ ਲੱਗੀ ਹੋਈ ਆ, ਸੀਜ਼ਨਿੰਗ ਕੀਤੀ ਹੋਈ ਆ, ਦਸ ਸਾਲ ਦੀ ਫੁੱਲ ਗਾਰੰਟੀ ਆ।
ਹੂੰ। ਹਾਂਜੀ।
ਕੋਈ ਇਹਨਾਂ 'ਚ ਕੰਪਲੇਂਟ ਲਾਂਭਾ ਆਏਗਾ, ਦਸ ਸਾਲ ਤੱਕ ਬੈੱਡ ਦਾ ਬੈੱਡ ਜਿਹੜੀ ਵੀ ਚੀਜ਼ ਖਰਾਬ ਹੋਏਗੀ।
ਵੀ ਇੱਕ ਆਫਰ ਹੋਰ ਦੇ ਦਿਓ ਮੇਰੇ ਕਰਕੇ। ਜਿਹੜਾ ਮੇਰਾ ਵੇਲਾ ਤੁਸੀਂ ਦੋ ਲੱਖ ਦਾ ਬਣਾਇਆ, ਇਹਨੂੰ ਦੋ ਲੱਖ ਦੀ ਰਹਿਣ ਦਿਓ ਚਾਹੇ, ਪਰ ਭੈਣਾਂ ਨੂੰ ਰੱਖੜੀ ਵਾਸਤੇ ਆਫਰ ਲਾ ਦਿਓ ਮੇਰੇ ਕਰਕੇ, ਪੰਜ ਹਜ਼ਾਰ ਉਹਨਾਂ ਨੂੰ ਹੋਰ ਗਿਫਟ ਕਰ ਦਿਓ।
ਠੀਕ ਹੈ, ਵੈਸੇ ਤਾਂ ਵੀਰੇ ਪਹਿਲਾਂ ਹੀ ਬੜੀ ਲੈਸ ਹੈ, ਬਾਕੀ ਜੇ ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ, ਤਾਂ ਪੰਜ ਹਜ਼ਾਰ ਹੋਰ ਕਰ, ਇੱਕ ਲੱਖ ਪਚਾਨਵੇਂ ਹਜ਼ਾਰ 'ਚ ਆਪਾਂ ਸਾਰੀਆਂ ਚੀਜ਼ਾਂ ਦੇ ਦਾਂਗੇ ਜੀ, ਦੇ ਦਾਂਗੇ ਵੀਰੇ, ਕੋਈ ਗੱਲ ਨਹੀਂ।
ਹਾਂਜੀ। ਦਓਗੇ? ਇੱਕ ਲੱਖ ਪਚਾਨਵੇਂ ਹਜ਼ਾਰ ਚ ਲਓ ਵੀ ਭੈਣੋ, ਤੁਹਾਡੇ ਕਰਕੇ ਗਿਫਟ ਕਰਤਾ।
ਖੁਸ਼ਦਿਲ ਫਰਨੀਚਰ ਮੰਡੀ ਅਰਨੀ ਵਾਲਾ, ਇਹ ਫਾਜ਼ਿਲਕਾ ਮਲੋਟ ਰੋਡ ਤੇ ਆ ਜੀ।
ਹੂੰ। ਠੀਕ ਹੈ ਜੀ। ਬਾਕੀ ਨੰਬਰ ਚੱਲਦੇ ਵੀਡੀਓ 'ਚ।